ਆਪਾਂ ਅੱਜ ਨਾ ਘਿਓ ਤੋਰੀਆਂ ਦੀ ਸਬਜ਼ੀ ਬਣਾਉਂਦੇ ਆ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਲਿਆ ਤੇ ਇਹ ਆਪਾਂ ਇੱਕ ਤੇਜ ਪੱਤਾ ਪਾ ਦਿਆਂਗੇ ਇਹਦੇ ਵਿੱਚ ਤੇ ਨਾਲ ਹੀ ਆਪਾਂ ਇਹਦੇ ਵਿੱਚ ਹਿੰਗ ਪਾ ਦਿੰਨੇ ਆ। ਹਿੰਗ ਜ਼ਰੂਰ ਪਾਇਆ ਕਰੋ ਸਬਜ਼ੀ ਦੇ ਵਿੱਚ। ਨਾਲ ਆਪਾਂ ਇਹ ਜੀਰਾ ਪਾ ਦਿੰਨੇ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾ ਲੈਂਦੇ ਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਲਸਣ ਤੇ ਅਦਰਕ ਦਾ ਪੇਸਟ ਆ, ਇਹ ਆਪਾਂ ਪਾ ਲੈਂਦੇ ਹਾਂ। ਹੁਣ ਆਪਾਂ ਲਸਣ ਅਦਰਕ ਦਾ ਪੇਸਟ ਵੀ ਪਾ ਦਿੰਦੇ ਹਾਂ ਨਾਲ। ਘਿਓ ਤੋਰੀ ਦੀ ਸਬਜ਼ੀ ਨਾ ਬਹੁਤ ਟੇਸਟੀ ਬਣਦੀ ਹੈ ਤੇ ਨਾਲੇ ਇਹ ਠੰਡੀ ਹੁੰਦੀ ਹੈ ਗਰਮੀ ਦੇ ਸੀਜ਼ਨ ਦੇ ਵਿੱਚ। ਹਰ ਘਰ ਦੀ ਆਪਣੀ ਆਪਣੀ ਅਲੱਗ-ਅਲੱਗ ਰੈਸਪੀ ਹੁੰਦੀ ਆ, ਕੋਈ ਕਿਵੇਂ ਬਣਾਉਂਦਾ, ਕੋਈ ਕਿਵੇਂ ਬਣਾਉਂਦਾ। ਤੇ ਹੁਣ ਇਹ ਸੋਟੇ ਹੋ ਗਿਆ, ਪਿੰਕ ਕਲਰ ਦੇ ਹੋ ਗਏ ਪਿਆਜ਼। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਨਮਕ ਹੈ, ਮਿਰਚ ਆ ਤੇ ਹਲਦੀ ਆ। ਮਸਾਲਾ ਨਹੀਂ ਪਾਉਣਾ ਆਪਾਂ ਇਹਦੇ ਵਿੱਚ, ਆਪਾਂ ਨਾ ਦੁੱਧ ਵਾਲੀ ਸਬਜ਼ੀ ਬਣਾਵਾਂਗੇ। ਜੇ ਆਪਾਂ ਮਸਾਲਾ ਪਾਈਏ ਤਾਂ ਉਹਦੇ ਨਾਲ ਨਾ ਦੁੱਧ ਫਟਣ ਦਾ ਡਰ ਰਹਿੰਦਾ ਤੇ ਨਾਲੇ ਸਬਜ਼ੀ ਦਾ ਕਲਰ ਨਹੀਂ ਵਧੀਆ ਹੁੰਦਾ ਹੈਗਾ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਨੇ ਆ। ਤੇ ਹੁਣ ਨਾ ਆਪਾਂ ਥੋੜ੍ਹਾ ਜਿਹਾ ਆਪਾਂ ਇਹਨੂੰ ਢੱਕ ਦਿੰਨੇ ਆ। ਚੰਗੀ ਤਰ੍ਹਾਂ ਇਹਨੂੰ ਉਬਾਲ ਜਦੋਂ ਆ ਗਿਆ, ਉਸ ਤੋਂ ਬਾਅਦ ਆਪਾਂ ਸਬਜ਼ੀ ਪਾਵਾਂਗੇ ਇਹਦੇ ਵਿੱਚ। ਹੁਣ ਇਹ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਨਾ ਇਹਦੇ ਵਿੱਚ ਇਹ ਘਿਓ ਤੋਰੀਆਂ ਕੱਟੀਆਂ ਹੋਈਆਂ ਇਹ ਪਾ ਦਿਆਂਗੇ। ਇਹ ਆਪਾਂ ਧੋ ਲਈਆਂ ਸੀ, ਧੋ ਕੇ ਤੇ ਆਪਾਂ ਹੁਣ ਇੱਧਰ ਪਾ ਦਿੰਦੇ ਹਾਂ। ਇਹ ਨਾ ਜੇ ਤਾਜ਼ੀਆਂ ਘਿਓ ਤੋਰੀਆਂ ਹੋਣ ਤਾਂ ਆਪਣਾ ਆਪ ਹੀ ਪਾਣੀ ਇਹ ਨਾ ਛੱਡ ਦਿੰਦੀਆਂ। ਰਸ ਮਿੱਸੀ ਜਿਹੀ ਬਣਾਵਾਂਗੇ ਆਪਾਂ ਸਬਜ਼ੀ ਇਸ ਤਰ੍ਹਾਂ ਕਰਕੇ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ। ਢੱਕ ਕੇ ਹੁਣ ਆਪਾਂ ਨਾ ਇਹਨੂੰ ਬਣਾਵਾਂਗੇ, ਵਿੱਚ ਦੀ ਆਪਾਂ ਹਿਲਾ ਲਾਂਗੇ।
ਸਬਜ਼ੀ ਤਾਂ ਬਸ ਬਣੀ ਪਈ ਹੈ, ਥੋੜਾ ਜਿਹਾ ਇਹਦਾ ਪਾਣੀ ਸੁੱਕਣ ਵਾਲਾ, ਹੋਰ ਥੋੜੀ ਜਿਹੀ ਬਸ ਢੱਕ ਕੇ ਆਪਾਂ ਬਣਾ ਲੈਂਦੇ ਆ। ਹੁਣ ਆਪਾਂ ਫੇਰ ਵੇਖਦੇ ਹਾਂ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ ਤੇ ਗੈਸ ਆਪਾਂ ਬੰਦ ਕਰ ਦਿੰਨੇ ਆ, ਘੱਟ ਕਰ ਦਿੰਨੇ ਆ ਬਿਲਕੁਲ। ਤੇ ਹੁਣ ਨਾ ਆਪਾਂ ਇਹ ਮਲਾਈ ਲਈ ਅੱਧੀ ਕੌਲੀ, ਤਾਜ਼ੀ ਮਲਾਈ ਆ, ਇਹ ਆਪਾਂ ਵਿੱਚ ਪਾ ਦਿੰਨੇ ਆ। ਆਪਾਂ ਇਹਨੂੰ ਲੈਂਦੇ ਹਾਂ ਹਿਲਾ। ਇਸ ਤਰ੍ਹਾਂ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਜਦੋਂ ਆਪਾਂ ਮਲਾਈ ਪਾ ਦਿੰਨੇ ਆ ਨਾ, ਤਾਂ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਜਾਂਦੀ ਹੈ। ਥੋੜਾ ਜਿਹਾ ਤੁਸੀਂ ਤਰੀ ਰੱਖ ਲਓ ਤੇ ਉਹਦੇ ਵਿੱਚ ਬਾਅਦ ਵਿੱਚ ਮਲਾਈ ਪਾ ਦਿਓ, ਦੁੱਧ ਨਾਲੋਂ ਜ਼ਿਆਦਾ ਟੇਸਟ ਦਿੰਦੀ ਹੈ ਮਲਾਈ। ਇਸ ਤਰ੍ਹਾਂ ਕਰਕੇ। ਲਓ ਜੀ, ਆਪਣੀ ਨਾ ਸਬਜ਼ੀ ਬਣ ਕੇ ਹੋ ਗਈ ਰੈਡੀ ਤੇ ਆਪਾਂ ਗੈਸ ਕਰ ਦਿੰਨੇ ਆ ਬੰਦ, ਢੱਕ ਦਿੰਨੇ ਆ। ਤੇ ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।